ਹਾਂਜੀ ਬਾਈ, ਕੀ ਹਾਲ ਚਾਲ ਆ? ਚੈਨਲ ਕਰ ਲਿਓ ਵੀਰੇ ਸਬਸਕ੍ਰਾਈਬ। ਤੇ ਆਪਾਂ ਆਏ ਆ ਵੀਰੇ ਕੋਟਕਪੂਰੇ ਗੀਤੂ ਕੋਲੇ। ਤੇ ਬਾਈ, ਬਾਈ ਕੋਲੇ ਪਿੰਜਰੇ ਤੇ ਕਬੂਤਰ ਵੀ ਮਿਲ ਜਾਂਦੇ ਆ, ਚਿੜੀਆਂ ਜਿਵੇਂ। ਦੇਖੋ ਬਾਈ, ਤੇ ਬਾਈ ਕੋਲੇ ਚਿੜੀਆਂ ਵੀ ਪਈਆਂ ਵੀਰੇ। ਆਹ ਚਿੜੀਆਂ ਬਾਈ ਤੇ ਆਹ ਕਬੂਤਰ ਆ। ਤੇ ਬਾਈ ਨਾਲ ਛਤਰੀਆਂ ਦਾ ਕੰਮ ਵੀ ਕਰਦਾ, ਜਿਵੇਂ ਪਿੰਜਰੇ ਪੁੰਜਰੇ ਲੈਣੇ ਹੋਣ ਕਿਸੇ ਨੇ, ਛਤਰੀਆਂ ਲੈਣੀਆਂ ਹੋਵੇ ਤੇ ਕਮੈਂਟ ਕਰਕੇ ਦੱਸਿਓ ਵੀਰੇ। ਬਾਈ ਦਾ ਥੱਲੇ ਨੰਬਰ ਦੇ ਦਾਂਗੇ ਆਪਾਂ ਤੇ ਬਾਈ ਨਾਲ ਸੰਪਰਕ ਕਰ ਲਿਓ। ਦੇਖੋ ਬਾਈ, ਛਤਰੀਆਂ ਛਤਰੀਆਂ ਬਾਈ ਦੀ ਦੁਕਾਨ ਤੇ। ਤੇ ਬਾਕੀ ਬਾਈ ਅੰਦਰ ਵੀ ਪਈਆਂ, ਅੰਦਰ ਵੀ ਦਿਖਾਉਂਦੇ ਆ ਤੁਹਾਨੂੰ। ਦੇਖੋ ਬਾਈ ਫਿਰ, ਆਹ ਪਈਆਂ ਛਤਰੀਆਂ ਤੇ ਵੰਝੀਆਂ ਵੁੰਝੀਆਂ, ਪਿੰਜਰੇ ਪੁੰਜਰੇ ਬਾਈ ਸਾਰਾ ਕੁਝ ਬਣਾਉਂਦਾ ਵੀਰੇ। ਉਹ ਪਏ ਆ ਵੀਰੇ ਨਿੱਕੇ ਪਿੰਜਰੇ, ਕਬੂਤਰਾਂ ਵਾਲਾ ਜਾਲ, ਇੱਧਰ ਵੀ ਕਬੂਤਰਾਂ ਵਾਲਾ ਜਾਲ ਪਿਆ। ਤੇ ਦੇਖੋ ਬਾਈ ਫਿਰ, ਬਾਈ ਕਹਿੰਦਾ ਵੀਰੇ ਆਪਾਂ ਹੋਲਸੇਲ ਵੀ ਕਰ ਦਿੰਨੇ ਆਗੇ। ਤੇ ਜੇ ਕਿਸੇ ਨੇ ਬੱਸ ਤੇ ਰਖਾਉਣਾ ਹੋਵੇ ਵੀਰੇ ਛਤਰੀ ਛੁਤਰੀ ਕੋਈ ਵੀ ਆ, ਬਾਈ ਕਹਿੰਦਾ ਆਪਾਂ ਬੱਸ ਤੇ ਵੀ ਰੱਖ ਦਾਂਗੇ। ਤੇ ਆਜੋ ਬਾਈ, ਫਿਰ ਤੁਹਾਨੂੰ ਇੱਧਰ ਦਿਖਾਈਏ ਚਿੜੀਆਂ। ਬਾਈ, ਚਿੜੀਆਂ ਦਾ ਕੀ ਰੇਟ ਆ ਇਹਨਾਂ ਦਾ?
ਇਹ 500 ਰੁਪਏ ਜੋੜਾ ਹੁੰਦਾ।
ਆਹ ਬਾਈ, 500 ਰੁਪਏ ਦਾ ਜੋੜਾ ਚਿੜੀਆਂ ਦਾ। ਤੇ ਆਪਣੇ ਆਪ ਉੱਡਣੇ ਕਬੂਤਰਾਂ ਦਾ ਕੀ ਰੇਟ ਆ ਵੀਰੇ ਇਹ?
ਉੱਡਣੇ ਵੀਰੇ 500 ਦੀ ਜੋੜੀ, 600 ਦੀ ਜੋੜੀ, ਬਾਕੀ ਅਲੱਗ-ਅਲੱਗ ਆ, ਹੋਰ ਵੀ ਨਸਲਾਂ ਦੇ ਮਿਲ ਜਾਂਦੇ ਆ।
ਠੀਕ ਆ ਬਾਈ। ਤੇ ਬਾਈ ਦਾ ਵੀਰੇ ਆਪਾਂ ਥੱਲੇ ਨੰਬਰ ਦੇ ਦਾਂਗੇ ਤੇ ਜਿਹਨੂੰ ਚਾਹੀਦੇ ਹੋਣ ਤੇ ਬਾਈ ਨੂੰ ਕਾਲ ਕਰਕੇ ਗੱਲਬਾਤ ਕਰ ਲੈ ਵੀਰੇ ਬਾਈ ਨਾਲ। ਵੱਡੇ ਪਿੰਜਰੇ ਵੀ ਬਾਈ ਤੋਂ ਮਿਲ ਜਾਂਦੇ ਆ, ਜਾਂ ਪਹਿਲਾਂ ਆਰਡਰ ਦੇਣਾ ਹੋਵੇ ਕਿਸੇ ਨੇ ਬਣਵਾਉਣੇ ਹੋਣ ਤੇ ਉਹ ਫਿਰ ਦੱਸਿਓ ਵੀਰੇ, ਜਿਹਨੂੰ ਚਾਹੀਦੇ ਹੋਣ। ਧੰਨਵਾਦ ਬਾਈ।